ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚੇ ਆ ਪਿੰਡ ਮਾਨੋਚਾਹਲ, ਜ਼ਿਲ੍ਹਾ ਤਹਿਸੀਲ ਸ੍ਰੀ ਤਰਨਤਾਰਨ ਸਾਹਿਬ ਲੱਗਦਾ ਹੈ ਇਸ ਪਿੰਡ ਨੂੰ। ਤਰਨਤਾਰਨ ਸਾਹਿਬ ਤੋਂ ਦੋਸਤੋ ਜਿਹੜੀ ਸੜਕ ਦਿਆਲਪੁਰ ਭਿੱਖੀਵਿੰਡ ਨੂੰ ਜਾਂਦੀ ਹੈ, ਇਸੇ ਸੜਕ ਦੇ ਉੱਪਰ ਪਿੰਡ ਮਾਨੋਚਾਹਲ ਆਉਂਦਾ। ਕੋਈ 8-10 ਕਿਲੋਮੀਟਰ ਦੀ ਦੂਰੀ ਹੈ ਸਾਰੀ ਤਰਨਤਾਰਨ ਸਾਹਿਬ ਤੋਂ। ਨਜ਼ਦੀਕ ਨਾਲ ਲੱਗਦਾ ਪਿੰਡ ਸਕੀਰਾ ਪਿੰਡ ਬਿਲਕੁਲ ਲਾਗੇ ਆ, ਜੰਡੋਕੇ ਸਰਹਾਲੀ ਇਹ ਪਿੰਡ ਥੋੜੀ ਥੋੜੀ ਦੂਰੀ ਤੇ ਆ ਤੇ ਡਾਲੇਕਾ ਪਿੰਡ ਵੀ ਇੱਥੋਂ ਥੋੜੀ ਦੂਰੀ ਤੇ ਆ। ਸੁਖਦੇਵ ਸਿੰਘ ਉਹਨਾਂ ਦੇ ਕੋਲ ਆਇਆ ਦੋਸਤੋ। ਇਸ ਘਰੋਂ ਪਹਿਲਾਂ ਵੀ ਆਪਾਂ ਕਾਫੀ ਵੀਡੀਓ ਪਾਈਆਂ ਨੇ। ਪਸ਼ੂ ਵਪਾਰ ਦਾ ਕੰਮ ਆ ਵੀਰ ਦਾ। ਤੋਕੜ ਗੱਬਣ, ਤੋਕੜ ਵਹਿੜਾਂ, ਸੱਜਰ ਸੂਈਆਂ ਵਹਿੜਾਂ, ਹਰੇਕ ਤਰ੍ਹਾਂ ਦੀ ਜਿਹੜੀ ਦੋਸਤੋ ਕੁਆਲਿਟੀ ਆ ਆਉਂਦੀ ਰਹਿੰਦੀ ਆ ਇਸ ਕਿੱਲੇ ਤੇ। ਅੱਜ ਨਗ ਵੈਸੇ ਆਪਾਂ ਤੁਹਾਨੂੰ ਟੋਟਲ ਜਿਹੜੇ ਆ ਪੰਜ ਦਿਖਾਉਣੇ ਆ, ਜਿਨ੍ਹਾਂ ਦੇ ਵਿੱਚੋਂ ਇੱਕ ਵਹਿੜ ਤਾਜੀ ਸੂਈ ਆ, ਠੀਕ ਆ ਜੀ, ਤੇ ਬੱਚਾ ਇਹਦਾ ਅਨਫੋਰਚੂਨੇਟਲੀ ਜਦੋਂ ਐਕਸਪਾਇਰ ਹੋ ਗਿਆ ਤੇ ਬੂਛੀ ਬਣਾਈ ਹੈ ਵੀਰ ਨੇ, ਉਹ ਬੂਛੀ ਤੇ ਤਕਰੀਬਨ ਜਿਹੜੀ ਇਹ ਮਿਲਦੀ ਆ, ਠੀਕ ਆ। ਤੇ ਤੋਕੜ ਵਹਿੜਾਂ ਜਿਹੜੀਆਂ ਇੱਧਰ ਤੁਸੀਂ ਵੇਖੋਗੇ, ਦੋ ਜਿਹੜੀਆਂ ਤੋਕੜ ਵਹਿੜਾਂ ਤੁਹਾਨੂੰ ਦਿਖਾਉਣੀਆਂ। ਇੱਕ ਜਿਹੜੀ ਇੱਧਰ ਢੁੱਕੀ ਆ, ਕੱਚੀ ਆ, ਕੋਈ 12-15 ਦਿਨਾਂ ਦੀ ਵੱਛੀ, ਇਹ ਦਿਖਾ ਦਿਆਂਗੇ ਵਹਿੜ ਤੁਹਾਨੂੰ ਆਪਾਂ। ਇੱਧਰ ਜਿਹੜੀਆਂ ਤੁਸੀਂ ਵੇਖੋਗੇ, ਠੀਕ ਆ ਜੀ, ਤੋਕੜ ਵਹਿੜਾਂ ਨੇ, ਅੱਗੇ AI ਹੋਈ ਹੈ ਇਹਨਾਂ ਨੂੰ, ਕਿੰਨੇ ਕਿੰਨੇ ਸਮੇਂ ਦੀਆਂ ਬਣੀਆਂ ਸੌਰੀਆਂ ਨੇ, ਉਹ ਪ੍ਰੋਪਰ ਡਿਟੇਲ ਦੇ ਵਿੱਚ ਆਪਾਂ ਚੱਲਾਂਗੇ। ਤੇ ਇੱਕ ਇੱਧਰ ਜਿਹੜੀ ਦੋਸਤੋ ਔਸਰ ਵੱਛੀ, ਇਹ ਵੀ ਗੱਭਣ ਅੱਗੇ ਹੈਗੀ ਆ ਜਾਂ ਮਤਲਬ ਕਿੰਨੇ ਸਮੇਂ ਦਾ ਟੀਕਾ ਇਹਨੂੰ ਭਰਾਇਆ, ਉਹ ਪ੍ਰੋਪਰ ਗੱਲਬਾਤ ਆਪਾਂ ਕਰ ਲਵਾਂਗੇ, ਠੀਕ ਆ ਜੀ। ਤੇ ਵੱਛੀ ਇਹ ਵੀ ਬਹੁਤ ਚੰਗੀ ਆ, ਕਿਸੇ ਭਰਾ ਨੇ ਲੈ ਕੇ ਜਾਣੀ ਆ ਤੇ ਟੀਕਾ ਇਹਨੂੰ ਭਰਾਇਆ, ਬਾਕੀ ਨਿਕਲ ਆਉਂਦੀ ਹੈ ਕਿਸੇ ਭਰਾ ਦੀ ਕਿਸਮਤ ਆ, ਲੱਕ ਆ, ਠੀਕ ਆ ਜੀ। ਤੇ ਇਹ ਅੱਜ ਪੰਜ ਨਗ ਹੋਣ ਵਾਲੇ ਆ ਇਸ ਵੀਡੀਓ ਦੇ ਵਿੱਚ। ਤਰੀਕ 12 ਮਾਰਚ ਆਪਾਂ ਵੀਡੀਓ ਬਣਾ ਰਹੇ ਹਾਂ, ਠੀਕ ਹੈ ਜੀ। ਸਮਾਂ ਕੋਈ ਦੁਪਹਿਰ ਦੇ 2:30 ਵਜੇ ਦਾ। ਸੋ ਬਾਕੀ ਕੋਈ ਵੀ ਭਰਾ ਆਪਣਾ ਸੱਜਣ ਆਉਂਦਾ ਤੇ ਹਰੇਕ ਵੀਡੀਓ ਦੇ ਵਿੱਚ ਆਪਾਂ ਸਾਰੇ ਵੀਰਾਂ ਨੂੰ ਇੱਕ ਬੇਨਤੀ ਕਰਦੇ ਹੁੰਦੇ ਆ ਵੀ ਪਸ਼ੂ ਖਰੀਦਣਾ ਤੁਸੀਂ, ਅੱਗੋਂ ਤਸੱਲੀ ਆਪਣੀ ਮਾਲਕ ਓਨਰ ਕੋਈ ਵੀ ਵਪਾਰੀ ਭਰਾ ਕਰਕੇ ਲੈ ਕੇ ਆਉਂਦੇ ਆ। ਅੱਗੋਂ ਕੋਈ ਵੀ ਭਰਾ ਆ ਰਿਹਾ ਇਸ ਕਿੱਲੇ ਤੇ, ਠੀਕ ਹੈ ਜੀ, ਆਪਣੀ ਤਸੱਲੀ ਕਰਕੇ ਲੈ ਕੇ ਜਾਓ। ਕੋਈ ਦੂਰੋਂ ਨੇੜਿਓਂ ਨਹੀਂ ਆ ਸਕਦਾ ਤੇ ਬੇਸ਼ੱਕ ਕੋਈ ਵੀਡੀਓ ਕਾਲ ਤੇ ਤੁਸੀਂ ਤਸੱਲੀ ਕਰਾ ਲਿਓ ਤਿੱਪ ਕੇ ਜਾਂ ਚੁਆਈ ਕਰਵਾ ਕੇ, ਠੀਕ ਆ। ਕਰਦੇ ਆ ਗੱਲਬਾਤ ਸੁਖਦੇਵ ਦੇ ਨਾਲ, ਪੁੱਛਦੇ ਆ ਕੀ ਡਿਟੇਲਾਂ ਨੇ। ਸਭ ਤੋਂ ਪਹਿਲਾਂ ਸੁਖਦੇਵ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਹੋਰ ਸੁਣਾਓ ਵੀਰ, ਕੀ ਹਾਲ ਜੋ?
ਬੜੇ ਵਧੀਆ ਸੁਖਦੇਵ ਸਿੰਘ।
ਹਾਂਜੀ ਜੀ।
ਹੋਰ ਮਾਰੀ ਜਾਂਦੇ ਛਾਲਾਂ ਜੀ?
ਹਾਂਜੀ ਹਾਂਜੀ, ਵਧੀਆ।
ਚਲੋ।
ਹੋਰ ਤੁਸੀਂ ਸੁਣਾਓ, ਠੀਕ ਠਾਕ ਹੈ?
ਠੀਕ ਠਾਕ ਮਹਾਰਾਜ, ਵਧੀਆ ਠੀਕ ਠਾਕ ਜੀ।
ਹਾਂਜੀ।
ਅੱਛਾ ਸੁਖਦੇਵ, ਮਾਲ ਤਕਰੀਬਨ ਆਪਾਂ ਅੱਜ ਤੋਂ ਤਕਰੀਬਨ ਕੋਈ 15 ਜਾਂ 20 ਦਿਨ ਜਾਂ ਮਹੀਨਾ 25 ਦਿਨ ਪਹਿਲਾਂ ਵੀਡੀਓ ਪਾਈ ਸੀ।
ਹਾਂਜੀ ਹਾਂਜੀ, ਪਾਈ ਸੀ।
ਤੇ ਉਸ ਤੋਂ ਬਾਅਦ ਤਕਰੀਬਨ ਕੋਈ ਇਸੇ ਤਰ੍ਹਾਂ
ਮੁੜ ਕੇ ਦੋ ਤਿੰਨ ਨਗ ਆਉਂਦੇ ਰਹੇ, ਵਿਕ ਜਾਂਦੇ ਰਹੇ।
ਹਾਂ।
ਵੀਡੀਓ ਵਾਡੀਓ ਪਾਈ ਤੇ ਮੈਂ ਕਿਹਾ ਫਿਰ ਅੱਜ ਪੰਜ ਨਗ ਲੱਗੇ ਮੇਰੇ।
ਮਾਲ ਚਲੋ ਕੇਰਾ ਜੁੜੇ ਜਿਹੜੇ 5-7 ਤੇ ਫੇਰ ਹੀ ਮਨ ਬਣਦਾ ਵੀ ਚਲੋ ਪਾ ਦਈਏ।
ਹਾਂਜੀ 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 ਹਾਂਜੀ, ਇੱਕ ਦੋ ਡੰਗਰ ਫਿਰ ਵਿਕ ਜਾਂਦਾ, ਵੀਡੀਓ ਫਿਰ ਪੈਂਦੀ ਨਹੀਂ ਰਹੀ।
ਠੀਕ ਆ।
ਹਾਂਜੀ
ਲੈ ਵੀ ਸੁਖਦੇਵ, ਅੱਜ ਕੁਆਲਿਟੀ ਹਰੇਕ ਤਰ੍ਹਾਂ ਦੀ ਆ, ਜਿਵੇਂ ਤੋਕੜ ਵਹਿੜਾਂ ਵੀ ਹੈਗੀਆਂ, ਇੱਕ ਟੁੱਕੀ ਆ, ਇੱਕ ਆ ਸੂਈ ਆ ਤੁਹਾਡੇ ਕੋਲ।
ਹਾਂਜੀ, ਤਾਜੀ ਸੂਈ ਵੱਛੀ। ਹਾਂਜੀ।
ਠੀਕ ਆ ਭਰਾ, ਤੇ ਸ਼ੁਰੂਆਤ ਆਪਾਂ ਵੀ ਸੁਖਦੇਵ ਇੱਥੋਂ ਕਰਦੇ ਆ। ਜਿਹੜੀ ਵਹਿੜ ਸੂਈ ਅੱਜ ਸਮੇਂ ਕਿੰਨੇ ਕੁ ਦੀ ਸੂਈ ਆ?
ਇਹ ਵੀਰ ਜੀ ਅੱਜ ਚੌਥਾ ਪੰਜਵਾਂ ਦਿਨ ਹੋਇਆ ਵੱਛੀ ਸੂਈ ਨੂੰ।
ਚੌਂ ਪੰਜਾਂ ਦਿਨਾਂ ਦੀ।
ਹਾਂਜੀ ਹਾਂਜੀ।
ਠੀਕ ਆ ਜੀ। ਸੂਬਿਆਂ ਦੇ ਵਿੱਚ ਕਿਵੇਂ ਆ?
ਪਹਿਲਣ ਵੱਛੀ ਪਲੂਣ ਹੀ।
ਪਹਿਲਣ ਨੇ।
ਹਾਂਜੀ ਹਾਂਜੀ।
ਠੀਕ ਆ ਜੀ। ਤੇ ਦੁੱਧ ਇਸ ਵਕਤ?
ਦੁੱਧ ਇਸ ਵਕਤ ਕੋਈ ਬੌਲਾ ਮੰਨ ਲਵੇ, ਕੋਈ ਦੁੱਧ ਮੰਨ ਲਵੇ, 11 ਵਜੇ, 10:30 ਵਜੇ, 11 ਵਜੇ ਪੱਕਾ ਦੁੱਧ ਹੋਊਗਾ ਲੋਹੇ ਵਰਗਾ।
ਆ ਹਾਂ ਆ
ਬਾਕੀ ਠੰਡੀ ਧੀਰੀ ਵੱਛੀ।
ਠੀਕ ਆ ਜੀ। ਲਓ ਵੀ 11 ਹੋ ਜੇ ਚਾਹੇ 10 ਹੋ ਜੇ, ਠੀਕ ਆ ਜੀ। ਬਾਕੀ ਥਾਣ ਤੁਸੀਂ ਵੇਖੋ।
ਕੋਈ ਦੁੱਧ ਮੰਨ ਲਏ ਕੋਈ ਵੀਰ ਭਰਾ ਤੇ ਭਾਵੇਂ ਕੋਈ ਬੌਲਾ ਮੰਨ ਲਵੇ।
ਹਾਂ
ਬਾਕੀ ਚਵਾਈ ਦੀ ਹੱਥ ਦੇ ਮੁੱਠੀ ਵਾਲਾ ਥਣ ਆ, ਬਹੁਤ ਜ਼ਿਆਦਾ ਚੰਗੀ।
ਲਓ ਵੀ ਮੁੱਠੀ ਵਾਲਾ ਥਣ ਇਧਰੋਂ ਤੁਹਾਨੂੰ ਦਿਖਾ ਦਈਏ ਆਪਾਂ, ਠੀਕ ਆ ਜੀ। ਆਹ ਵੇਖੋ ਜੀ, ਠੀਕ ਆ।
ਬਾਕੀ ਚੋਣ ਚਾਣ ਵੀ ਚੰਗੀ ਵੱਛੀ, ਕੋਈ ਲੱਤ ਛੱਡ ਨਹੀਂ ਕਰਦੀ।
ਸੋ ਥਣ ਵੇਖੋ, ਬਾਕੀ ਹੈ ਸਾਫ ਸੁਥਰਾ ਜਿੰਨਾ ਵੀ ਤੁਸੀਂ ਵੇਖੋਗੇ ਲੇਵਾ ਪੂਰਾ ਸਾਫ ਆ, ਮੁੱਠੀ ਥਣ ਆ, 10 11 10 11 ਕਿਲੋ ਦੁੱਧ।
ਬਾਕੀ ਕੋਈ ਭੂਰ ਛਟਾ, ਕੋਈ ਥਣ ਘੱਟ ਵੱਧ ਨਹੀਂ ਹੋਊਗਾ ਵੱਛੀ ਦਾ।
ਆ
ਆਪਾਂ ਧਾਰਾਂ ਵੀ ਮਾਰ ਦਾਂਗੇ। ਉਹ ਬਸ ਬਸ ਡਰਦੀ ਥੋੜਾ ਜਿਹਾ।
ਆ ਲਓ ਜੀ। ਹਾਂ
ਉਹ ਬਸ। ਬਾਕੀ ਵਰਾਵਰੂ ਬਹੁਤ ਜ਼ਿਆਦਾ ਚੰਗਾ ਵੱਛੀ ਦਾ, ਬਿਲਕੁਲ ਓਕੇ।
ਆ ਚਵਾਈ ਚਵੀ ਦੀ ਚੰਗੀ ਆ।
ਵੱਛੀ
ਲਿਆ ਸੁਖਦੇਵ ਖੋਲ ਵੀਰੇ ਨੂੰ ਦਿਖਾਈਏ ਆਪਾਂ ਤੋਰ ਕੇ। ਸੋ ਪਹਿਲਾ ਸੂਆ ਦੋਸਤੋ ਵੈੜ ਅੱਜ 4 ਦਿਨਾਂ ਦੀ ਸੂਈ ਆ, 4 ਕੁ ਦਿਨ ਦਾ ਸਮਾਂ ਹੋ ਗਿਆ। ਤੇ ਰੰਗ ਦੀ ਗੱਲ ਕਰ ਲਈਏ, ਬਿਲਕੁਲ ਰੰਗ ਬਰਾਊਨ ਕਹਿ ਲਓ, ਠੀਕ ਹੈ ਜੀ, ਲਾਲ ਰੰਗ ਕਹਿ ਲਓ, ਜਿਵੇਂ ਆਪਾਂ ਜਰਸੀ ਦਾ ਵੇਖਦੇ ਆ ਬਦਾਮੀ ਰੰਗ ਕਹਿ ਲਓ। ਸਿੰਗ ਕੋਈ ਪੋਟਾ, ਦੋ ਦੋ ਪੋਟੇ, ਡੇਢ ਡੇਢ ਪੋਟਾ ਜਿਹੜਾ ਸਿੰਗ ਹੈਗੇ ਆ, ਠੀਕ ਹੈ ਜੀ। ਹੈ ਠੰਡੀ ਧੀਰੀ ਆ, ਸੀਲ ਸਲੱਗ ਆਂਦੀ ਕੁਛ ਨਹੀਂ ਕਰਮਾਂ ਵਾਲੀ।
ਚਵਾਈ ਕਰੀ ਦੀ ਵੱਛੀ।
ਅੱਛਾ ਜੀ।
ਹਾਂ, ਇਹ ਨਾ ਪਹੂ ਕਿਸੇ ਵੇਲੇ ਲੱਤ ਗਾਂਹ ਫਿਆਂ ਕਰੇ ਫਿਰ ਪਸ਼ੂ ਬੁਰਾ ਲੱਗਦਾ।
ਹਾਂ, ਆ ਮਾੜਾ ਮੋੜ ਚਲੋ ਕਿ ਮੱਖੀ ਮੱਛਰ ਆਉਣ ਵਾਲਾ ਸਮਾਂ ਗਰਮੀ ਦਾ ਤੇ ਸੌ ਹਾਂ
ਬਾਕੀ ਹੈ ਠੰਡੀ ਆ ਵੈੜ। ਹਾਂਜੀ, ਬਾਕੀ ਮੇਰਾ ਵੀਰ ਕੋਈ ਦੁੱਧ ਮੰਨ ਲਵੇ, ਕੋਈ ਬੌਲਾ ਮੰਨ ਲਵੇ, 11 ਕਿਲੋ ਹੋਊਗਾ, ਆਪਾਂ 10.5 ਕਿਲੋ ਕਹਿ ਕੇ ਵੱਛੀ ਕੋਲ ਦੁੱਧ ਦਵਾਂਗੇ।
ਹਾਂ ਠੀਕ ਆ, ਠੀਕ ਆ,
ਬਾਕੀ ਮੇਰਾ ਵੀਰ ਆਵੇ ਇੱਥੇ, ਦੋ ਡੰਗ ਚੋਵੇ, ਤਿੰਨ ਡੰਗ ਚੋਵੇ, ਕੋਈ ਵੀਡੀਓ ਕਾਲ ਤੇ ਚਵਾ ਲਵੇ।
ਠੀਕ ਆ। ਤੇ ਉਹਦੇ ਅੱਗੋਂ ਘੁਮਾ ਲਿਓ ਭਰਾ।
ਤੇ ਆਹ ਮੈਂ ਖੁੱਲ ਗਈ ਨਾ ਮੇਰੇ ਡੱਕ। ਬਾਕੀ ਹੈ ਗਰਮੀ ਵਾਲੀ ਆ, ਕੋਈ ਗਰਮੀ ਗੁਰਮੀ ਨਹੀਂ ਵੱਛੀ ਮਨਾਉਣ ਵਾਲੀ।
ਆ ਗਰਮੀ ਦੇ ਤੋਹਫੇ ਅੱਜ ਫਿਰ ਹੈ।
ਬਾਕੀ ਫੇਸ ਕੁਆਲਿਟੀ ਵੇ। ਹਾਂਜੀ ਹਾਂਜੀ, ਗਰਮੀ ਦੇ ਹੀ।
ਚਲੋ ਜੀ।
ਬਾਕੀ ਠੰਡੀ ਵੱਛੀ ਪਲੂਣ ਆ, ਬਾਕੀ ਮਧਰੀਆਂ ਡੌਲੀਆਂ ਦੀ ਵੱਛੀ।
ਹਾਂ ਲਓ ਵੀ ਚੰਗੀ ਵੈੜ ਆ, ਠੀਕ ਆ ਜੀ। ਸੋ ਨਾਰਮਲੀ ਆਪਾਂ ਗੱਲ ਕਰਦੇ ਆ ਵੀ 11 ਲੀਟਰ, 10 11 ਲੀਟਰ ਹੈਗਾ। ਇੰਨਾ ਵੀ ਕਰਮਾਂ ਵਾਲੀ ਚਵਾਉਂਦੀ ਗਈ ਤੇ ਹੱਕ ਪੂਰਾ ਕਰਦੀ ਆ, ਪਤਾ ਜਿੰਨੇ ਕੁ ਦੀ ਤੁਹਾਨੂੰ ਅੱਜ ਮਿਲ ਜਾਣੀ ਆ। ਹਾਂ
ਸੰਧੂ ਸਾਹਿਬ ਜ਼ਿਆਦਾ ਮੈਂ ਗਿਣਦਾ ਨਹੀਂ ਵੱਛੀ ਕੋਲ ਦੁੱਧ, ਜੇ ਕੋਈ ਸੇਵਾ ਵਾਲਾ ਹੋਵੇ 14 ਕਿਲੋ ਵੱਛੀ ਦੁੱਧ ਦਊਗੀ। ਜਾ ਕੇ ਮੈਲਾ ਨਾ ਵੈੜ ਮਾਰੇ ਤੇ ਫਾਇਦਾ ਕੀ ਹੋਇਆ?
ਠੀਕ ਆ, ਠੀਕ ਆ ਵੀਰੇ, ਠੀਕ ਆ ਜੀ।
ਹਾਂਜੀ ਹਾਂਜੀ
ਸੋ ਬੂਛੀ ਤੇ ਦੋਸਤੋ ਇਸ ਵਕਤ ਆ ਤੁਹਾਨੂੰ ਵਿਖਾ ਦਿੰਨੇ ਆ, ਅੱਗੇ ਬੂਛੀ ਰੱਖੀ ਐ ਇਸੇ ਤਰ੍ਹਾਂ ਹੀ ਆ, ਠੀਕ ਹੈ ਜੀ, ਖੁਰਨੀ ਦੇ ਵਿੱਚ। ਤੇ ਆਹ ਵੈੜ ਆ, ਪਹਿਲਾ ਸੂਆ ਪਲੂਣ ਸੂਈ ਆ।
ਹਾਂਜੀ ਹਾਂਜੀ,
ਬਾਕੀ ਸੱਜੇ ਖੱਬਿਓਂ ਹੱਥ ਹੁੱਥ ਫੇਰ ਕੇ ਤਸੱਲੀ ਤੁਹਾਨੂੰ ਸਾਰੇ ਪਾਸਿਓਂ ਕਰਾਤੀ ਆ। ਥਾਣਾ ਥੁਣਾ ਦੀ ਵੀ ਕਰਮਾਂ ਵਾਲੀ ਬਾਕਮਾਲ ਹੀ ਆ, ਵੇਖੋ ਮੁੱਠੀ ਮੁੱਠੀ ਥਣ ਆ, ਠੀਕ ਆ ਜੀ।
ਬਿਲਕੁਲ ਐ
ਸੋ ਜਿਹੜੇ ਭਰਾ ਨੇ ਕਿ ਘਰੇਲੂ ਬਿਲਕੁਲ ਘਰੇ ਕੋਈ ਚਾਹ ਪਾਣੀ ਵਾਸਤੇ ਖਰੀਦਣੀ ਆ ਤੇ ਤੁਹਾਡੇ ਬਿਲਕੁਲ ਮਤਲਬ ਦੀ ਆ। ਤੇ ਸੁਖਦੇਵ ਲੈਣ ਦੇਣ ਦੱਸ ਇਹਦਾ ਕੀ ਕਰਨਾ
ਲੈਣ ਦੇਣ ਵੀਰ ਜੀ, ਇਹੋ ਜਿਹੀਆਂ ਵੱਛੀਆਂ ਦਾ ਲੋਕ ਦੇ ਮੁੱਲ 45 45 ਕਰੀ ਜਾਂਦੇ ਆ, ਪਰ ਆਪਾਂ ਨਹੀਂ ਕਰਨਾ।
ਆ? ਕਈ ਥਾਵਾਂ ਤੇ ਤਾਂ 85 85 ਹਜ਼ਾਰ ਵੀ ਕਰੀ ਜਾਂਦੇ ਆ, ਕਰੀ ਜਾਂਦੇ।
ਕਰੀ ਜਾਂਦੇ ਪਰ ਆਪਾਂ ਨਹੀਂ ਕਰਨਾ। ਹਾਂਜੀ ਹਾਂਜੀ, ਆਪਾਂ ਬਸ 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 ਮੁੱਲ ਭਾਵੇਂ ਇਹਦਾ ਵੱਛੀ ਦਾ 37 38 ਕਰਗੇ, 35,000 ਦੀ ਜੈਸ ਨੋ ਦੇ ਦਿਆਂਗੇ ਵੱਛੀ।
ਆਪਾਂ ਆਪਦੀ ਗੱਲ ਕਰਦੇ ਆ ਵੀ ਜਿੰਨੇ ਦਾ ਆਪਾਂ ਆਪਦਾ ਮਾਲ ਦੇਣਾ। ਹਾਂ 35,000 ਦੀ, ਠੀਕ ਆ ਜੀ।
ਹਾਂਜੀ ਹਾਂਜੀ, ਬਾਕੀ ਵੱਛੀ ਕੋਲ ਦੁੱਧ ਜਿਹੜਾ ਪੱਕਾ 11 ਕਿਲੋ ਹੋਊਗਾ, ਜੇ ਕੋਈ ਆਨਲਾਈਨ ਮੰਗਾਊਗਾ ਤੇ 10 ਕਿਲੋ ਕਹਿ ਕੇ ਦੇਵਾਂਗੇ।
ਆ ਚਲੋ ਜੀ, ਠੀਕ ਆ ਜੀ,
ਹਾਂਜੀ, ਬਾਕੀ ਠੰਡੀ ਧੀਰੀ ਵੱਛੀ, ਬਾਕੀ ਚਵਾ ਪਹਮਾਂ ਦੀਆਂ ਲੋਹੇ ਵਰਗੀ ਆ।
ਠੀਕ ਆ।
ਹਾਂਜੀ
ਲਓ ਵੀ ਇਹ 35,000 ਦੀ ਮਿਲ ਜੂਗੀ ਅੱਜ, ਠੀਕ ਆ।
ਹਾਂਜੀ, ਬਾਕੀ ਵੱਛੀ ਜ਼ਿਆਦਾ ਨਹੀਂ, 2 ਕਿਲੋ ਦੁੱਧ 3 ਕਿਲੋ ਵਧਾ ਦਊਗੀ, 13 14 ਕਿਲੋ ਅਰਮਾਨ ਨਾਲ ਦੇਈ ਜਾਊਗੀ ਵੱਛੀ।
ਆ ਚਲੋ ਜੀ, ਠੀਕ ਆ।
ਹਾਂਜੀ ਹਾਂਜੀ,
ਲੈ ਵੀ ਸੁਖਦੇਵ ਅੱਗੇ ਆਪਣੇ ਕੋਲ ਜਿਹੜੀ ਆ ਗਈ ਵੈੜ, ਇਹ ਗੱਭਣ ਆ, ਕਿੰਨਾ ਕੁ ਸਮਾਂ ਲੈਂਦੀ ਹੈ ਜੀ?
ਇਹ ਵੀਰ ਜੀ ਦਿਨ 15 ਲਾਊਗੀ ਵੱਛੀ, 10 15 ਦਿਨ ਇੰਨੇ ਕੁ ਦਿਨ ਲਾਊਗੀ ਤਾਂ।
15 ਕੁ ਦਿਨ। ਆ
ਬਾਕੀ ਠੰਡੀ ਠੰਡੀ ਆ, ਸਾਡੀ ਉੱਤੋਂ ਫਿੱਕੀ ਕਿੰਨੇ ਸਾਂਭੀ ਨਹੀਂ ਆ।
ਲਓ ਜੀ, ਕਰੋ ਚੈੱਕ। ਆ ਸੋ ਕੱਚੀ ਆ, 15 ਕੁ ਦਿਨ ਇਹ ਗਾਂ ਲੈਂਦੀ ਆ, ਠੀਕ ਆ ਜੀ।
ਹਾਂਜੀ ਹਾਂਜੀ,
ਤੇ ਸੂਬਿਆਂ ਦੇ ਵਿੱਚ ਆਹ ਤੁਸੀਂ ਵੇਖ ਲਓ, ਇੱਕ ਵਾਰੀ ਚਿਹਰਾ ਮੋਹਰਾ ਤੁਹਾਨੂੰ ਵਿਖਾ ਦਿੰਨੇ ਆ, ਆਪਦੀ ਸਮਝ ਵੇਖ ਲਿਆ ਜੇ। ਬਾਕੀ ਕਹਿ ਸਕਦੇ ਤੀਜੇ ਕੁ ਜਾਪਦੀ ਆ।
ਤੀਜਾ ਸੂਆ ਵਾ, ਸਿਰਫ ਨਾ ਸਾਂਭੀ ਨਹੀਂ ਕਿਸੇ ਨੇ ਗਾ।
ਕਈ ਵਾਰ ਚਲੋ ਵੀ ਸਾਂਭ ਸੰਭਾਲ ਦਾ ਵੀ ਫਰਕ ਬੜਾ ਪੈਂਦਾ।
ਹਾਂਜੀ ਹਾਂਜੀ, ਬਸ ਬਸ।
ਇਹ ਪਸ਼ੂ ਥੋੜਾ ਉੱਚਾ ਵਿਖਾਈ ਦਿੰਦੇ ਕਈ ਵਾਰ।
ਹਾਂਜੀ ਹਾਂਜੀ,
ਲਓ ਕੱਢ ਕੇ ਬਾਹਰ ਤੋਰ ਦਈਏ। ਇਹ 15 ਕੁ ਦਿਨ ਦਾ ਹਜੇ ਸਮਾਂ ਇਹਦਾ ਬਾਕੀ ਆ, ਠੀਕ ਆ ਜੀ। ਕੱਚੀ ਆ, 15 ਕੁ ਦਿਨ ਲੈ ਜੂ ਅਜੇ ਆਰਾਮ ਨਾਲ।
ਹੋਰ ਜੀ।
ਬਾਕੀ ਸੰਧੂ ਸਾਹਿਬ ਲੱਲੂੜ ਬਥੇਰੇ ਢਿੱਲੇ ਗਾਂ ਦੇ।
ਹਾਂ, ਨਹੀਂ, ਬਣੂਗੀ ਆਪਦੇ ਦਿਨਾਂ ਤੇ ਕਰਮਾਂ ਵਾਲੀ ਆਊਗੀ।
ਹਾਂਜੀ, ਬਾਕੀ ਥਣ ਥੁਣ ਬਹੁਤ ਚੰਗਾ, ਹੱਥ ਦੀ ਚਵਾਈ ਵਾਲਾ ਥਣ ਆ, ਬਾਕੀ ਉਹੋ ਜੀ ਨਹੀਂ ਆ।
ਲੈ ਵੀ ਸੁਖਦੇਵ ਸਿੰਘ, ਠੀਕ ਆ। ਲਓ ਵੀ ਭਰਾਵੋ, ਤੀਜਾ ਸੂਆ ਜਿਹੜੀ ਗਾਂ ਸੂਣ ਵਾਲੀ ਆ, ਦਿਨ ਤੁਹਾਨੂੰ ਨੋਟ ਕਰਾ ਦਿੰਦੇ ਫਿਰ ਇੱਕ ਵਾਰੀ, 15 ਕੁ ਦਿਨ
10 ਲੈ ਜੇ, 15 ਲੈ ਜੇ, ਇੰਨੇ ਦਿਨ ਖੜੂਗੀ। ਬਾਕੀ ਹੈ ਠੰਡੀ ਠੁੰਡੀ ਆ, ਲੱਲੂੜ ਬਥੇਰੇ ਢਿੱਲੇ। ਬਾਕੀ ਥਣ ਹੱਥ ਦੀ ਚਵਾਈ ਵਾਲਾ, ਹਲੇ ਨਿਰੀ ਗੂੰਦ ਹੀ ਆਉਂਦੀ ਆ।
ਹਾਂ। ਲੈ ਵੀ ਸੁਖਦੇਵ, ਕੀ ਮੰਗ ਕਰਦਾ ਭਰਾ, ਕਿੰਨੇ ਦੀ ਦੇ ਦੇਣੀ ਆ?
ਮੁੱਲ ਸ਼ਾਹ ਭਾਵੇਂ ਇਹਦਾ 30 ਕਰਗੇ, 26,000 ਦੀ ਜੈਸ ਨੋ ਦੇ ਦਾਂਗੇ।
26,000 ਦੀ?
ਹਾਂਜੀ, ਹਾਂਜੀ।
ਠੀਕ ਆ, ਮਾਲ ਪੂਰਾ ਕਸਰਾਂ ਕੁਸਰਾਂ ਕੱਢ ਕੇ ਦੇਣਾ ਆਪਾਂ ਅੱਜ।
ਮੈਂ ਨਾ ਕਸਰਾਂ ਕੱਢ ਕੇ ਨਿੱਕੇ ਨਿੱਕੇ ਸੌਦੇ ਕਰਨੇ ਬਾਅਦ ਜਿਹੜੇ ਉੱਡਦੀਆਂ ਜਾਣ।
ਉੱਡਦੀਆਂ ਹੀ ਜਾਣ ਕੇ।
ਹਾਂਜੀ, ਹਾਂਜੀ। ਬਾਕੀ ਕੋਈ ਗੱਲ ਨਹੀਂ, ਭੈਣ ਭਰਾ ਫੋਨ ਲਾਵੇ, ਕਰ ਦਾਂਗੇ ਮਾਣ ਤਾਣ।
ਲਓ ਵੀ ਕੱਚੀ ਆ ਕੋਈ 12, 15, 15 ਦਿਨ ਦੀ, ਠੀਕ ਆ ਜੀ। 26,000 ਦੀ ਅੱਜ ਮਿਲ ਜੂਗੀ ਤੁਹਾਨੂੰ ਇਹ ਵਹਿੜ।
ਬਾਕੀ ਸ਼ਾਹ ਤੁਸੀਂ ਵੇਖ ਲਈ, ਗਾਂ ਤਿਆਰ ਹੋ ਜਾਏ, ਭਾਵੇਂ 30,000 ਦੀ ਕੋਈ ਵੇਚ ਲੇ, ਲੱਲ ਲੂੜ ਬਥੇਰੇ ਢਿੱਲੇ ਆ।
ਹਾਂ, ਚਲੋ ਜੀ, ਠੀਕ ਆ ਜੀ। ਸੋ ਬਿਲਕੁਲ ਨਿੱਕੇ ਨਿੱਕੇ ਜਿਹੇ ਸੌਦੇ ਆ, ਥੋੜੇ ਪੈਸੇ ਜਿਹੜੇ ਭਰਾ ਨੇ ਖਰਚ ਕਰਨੇ, ਉਹਨਾਂ ਦੇ ਬਿਲਕੁਲ ਮਤਲਬ ਦੀਆਂ ਸ਼ੈਆਂ ਨੇ। ਗਾਂ ਬਿਲਕੁਲ ਗਰਮੀ ਦੇ ਵਿੱਚ ਚੱਲਣ ਵਾਲੇ ਤੋਹਫੇ। ਅੱਗੇ ਸੁਖਦੇਵ ਆ ਤੋਕੜ ਆ ਗਈ ਹੈ।
ਇਹ ਤੋਕੜ ਆ ਸਾਹਿਬ ਜੀ।
ਕਿੰਨੇ ਕੁ ਸਮੇਂ ਦੀ ਸੂਈ
ਦੁੱਧ ਤੇ ਹੈਗਾ ਵਾ 7 ਕਿਲੋ। ਤੇ ਆਪਾਂ 6, 6.5 ਕਿਲੋ ਕਰਕੇ ਦਵਾਂਗੇ। ਬਾਕੀ ਚੋਣ ਚਾਣ ਚੰਗੀ, ਇਹਨੂੰ ਮਹੀਨਾ ਟੀਕਾ ਲੱਗੇ ਨੂੰ ਹੋਇਆਗਾ।
ਮਹੀਨੇ ਕੁ ਦੀ ਬਣੀ ਆ।
ਹਾਂਜੀ, ਹਾਂਜੀ। ਬਾਕੀ ਥਣ ਥੁਣ ਬਹੁਤ ਹੱਥ ਦੀ ਚਵਾਈ ਵਾਲਾ ਵਾ, ਠੰਡੀ ਧੀਰੀ ਆ।
ਠੀਕ ਆ।
ਹਾਂਜੀ।
ਲਓ ਵੀ 6 ਕਿਲੋ ਧਾਰਾਂ ਇਹਦੇ ਥੱਲੇ ਹਾਜ਼ਰ ਆ, ਕ੍ਰਾਸ ਜਾਂਗਾ। ਬਾਕੀ ਕੋਈ ਭਰਾ ਇਹਦੇ 'ਚ ਕੋਈ ਜਰਸੀ ਦਾ ਕ੍ਰਾਸ ਮੰਨ ਲਵੇ, ਸੂਬਿਆਂ ਦੇ ਵਿੱਚ ਆਪਦੀ ਸਮਝ ਵੇਖ ਲਿਆ ਜੇ ਤੁਸੀਂ, ਠੀਕ ਆ ਜੀ। ਜਿਹੜੇ ਭਰਾ ਨੂੰ ਜਿਵੇਂ ਦੀ ਸਮਝ ਲੱਗੂਗੀ, ਓਨੀ ਤੁਸੀਂ ਸੂਇਆਂ ਦੇ ਵਿੱਚ ਮੰਨ ਲਿਆ ਜੇ। ਮਹੀਨੇ ਦੀ ਬਣੀ ਸੌਰੀ ਆ ਤੇ 6 ਕਿਲੋ ਧਾਰਾਂ।
ਬਾਕੀ ਸੰਧੂ ਸਾਹਿਬ ਥਣ ਥੁਣ ਬਹੁਤ ਚੰਗਾ ਲੱਗਾ ਗਾਂ।
ਹਾਂ।
ਅਡਰ ਤੇ ਫਿਕਸ ਜਿਹਾ ਵਾ ਤੇ ਬਾਕੀ ਥਣ ਥੁਣ ਚੰਗਾ ਹੱਥ ਦੀ ਚਵਾਈ ਵਾਲਾ।
ਹਾਂ, ਲਓ ਵੀ ਠੀਕ ਆ ਜੀ। ਸੋ ਥੋੜੇ ਪੈਸੇ ਜਿਹੜੇ ਭਰਾ ਨੇ ਖਰਚ ਕਰਨੇ, ਉਹਨਾਂ ਦੇ ਬਿਲਕੁਲ ਅੱਜ ਮਤਲਬ ਦੀ ਸ਼ੈ ਆ। 6 ਕਿਲੋ ਦੁੱਧ। ਚਵਾਈ ਚਵੂਈ ਸੁਖਦੇਵ ਸਿੰਘ ਓਕੇ ਰਿਪੋਰਟ?
ਬਿਲਕੁਲ ਓਕੇ, ਕੋਈ ਭੂਰ, ਕੋਈ ਛੱਟਾ, ਕੋਈ ਥਣ ਘੱਟ ਵੱਧ ਨਹੀਂ ਹੋਊਗਾ।
ਠੀਕ ਆ ਜੀ।
ਬਾਕੀ ਠੰਡੀ ਠੰਡੀ ਹੈਗਾ, ਕੋਈ ਰੱਸੀ ਪਾਓ ਭਾਵੇਂ ਨਾ ਪਾਓ। ਹਾਂਜੀ।
ਠੀਕ ਆ। AI ਆਪਾਂ ਕਰਵਾਈ ਹੈ ਕਿ ਪਿੱਛੋਂ?
ਨਹੀਂ, ਪਿੱਛੋਂ ਹੋਈ ਹੈ ਵੀਰੇ। ਹੈਂ? ਪਿੱਛੋਂ ਹੀ, ਪਿੱਛੋਂ।
ਅੱਛਾ।
ਹਾਂਜੀ।
ਠੀਕ ਆ। ਮਤਲਬ ਕਿ ਵੇਰਵਾ ਪਾਇਆ ਕਿਸੇ ਭਰਾ ਨੇ,
ਹਾਂਜੀ, ਵੇਰਵਾ ਪਾਇਆ, ਜਿੱਦਾਂ ਕਿਸੇ ਨੇ ਪਾਇਆ ਉਦਾਂ ਆਪਾਂ ਗਾਂ ਦੱਸਤਾ।
ਅੱਛਾ।
ਹਾਂਜੀ, ਹਾਂਜੀ।
ਲਓ ਵੀ ਠੀਕ ਆ ਜੀ, ਪਰ 6 ਕਿਲੋ ਮੰਨ ਕੇ ਮੇਰਾ ਵੀਰ ਕੋਈ ਸੌਦਾ ਕਰ ਲੇ, ਠੀਕ ਆ ਜੀ, 6 ਕਿਲੋ, ਕਿਉਂਕਿ ਅੱਗੇ ਜੇ ਬਣੀ ਆ ਤੇ ਨਿਕਲੂਗੀ ਕਰਮਾਂ ਵਾਲੀ, ਉਹ ਕਿਸੇ ਭਰਾ ਦੀ ਅੱਗੇ ਕਿਸਮਤ ਆ, ਲੱਕ ਆ, ਠੀਕ ਆ ਜੀ। ਤੇ ਬਣਿਆ ਸੌਰਿਆ ਪਸ਼ੂ ਹੋਵੇ ਤੇ ਕਿਤੇ ਨਾ ਕਿਤੇ ਚਲੋ ਨਿਕਲਦਾ ਹੀ ਆ। ਤੇ ਫਿਲਹਾਲ 6 ਕਿਲੋ ਦੇ ਹਿਸਾਬ ਨਾਲ ਤੁਸੀਂ ਸੌਦਾ ਕਰ ਲਿਆ ਜੇ। ਤੇ ਇਹ ਸੁਖਦੇਵ ਕੀ ਮੁੱਲ ਇਹਦਾ?
ਮੁੱਲ ਸ਼ਾਹ ਭਾਵੇਂ ਇਹਦਾ 15 ਫੁੱਲਾ ਜੇ ਕਰੀਏ ਜੀ, 14,000 ਦੀ ਗਾਂ ਦੇ ਦਾਂਗੇ।
ਅੱਛਾ ਜੀ।
ਹਾਂਜੀ।
ਵੀ ਨੈਟ ਜਿਹੜੀ 14 ਦੀ ਦੇਣੀ ਹੈ?
14 ਹੀ ਦੇਣੀ ਆ।
ਠੀਕ ਹੈ, ਚਲ ਹੋਰ ਕਰਦੇ ਮੌਕੇ ਤੇ, ਚਲੋ ਕੋਈ ਲੈਸ ਲੂਸ ਕਰਦੇ, ਦੁੱਧ 6 ਕਿਲੋ ਆ।
ਮੈਂ ਨਾ ਕੋਈ ਗੱਲ ਨਹੀਂ।
ਕੋਈ ਕਰਦੇ ਮੌਕੇ ਤੇ ਲੈਸ, ਠੀਕ ਹੈ ਜੀ।
ਤੇ ਫਿਲਹਾਲ ਦੋਸਤੋ ਮੇਰਾ ਭਰਾ ਜਿੱਦਾਂ ਮਰਜ਼ੀ ਚੋ ਕੇ ਆਪਣੀ ਤਸੱਲੀ ਕਰ ਲਿਓ, ਕਿਉਂਕਿ ਛੋਟਾ ਜਿਹਾ ਪੜਤਾ ਤੇ ਬਿਲਕੁਲ ਹਿਸਾਬ ਕਿਤਾਬ ਵਾਲੇ ਵੰਡ ਵਾਲੇ ਪਸ਼ੂ ਆ, ਜਾਇਜ਼ ਰੇਟ। ਇੱਧਰ ਇੱਕ ਵੱਛੀ ਤੁਹਾਨੂੰ ਦਿਖਾ ਦਿੰਦੇ ਆ ਵੀ ਪਲੀ ਪਲੀਤੀ ਆ ਪੂਰੀ, ਕਰਮਾਂ ਵਾਲੀ ਪੂਰੀ ਗੋਲ ਆ। ਤੇ ਇਹ ਵੀ ਤੋਕੜ ਹੀ ਆ ਸੁਖਦੇਵ ਸਿੰਘ?
ਤੋਕੜੀ ਹੈ ਵੀ ਜੀ।
ਠੀਕ ਹੈ ਜੀ।
ਟੀਕਾ ਲੱਗਾ ਹੈਗਾ।
ਇਹਨੂੰ ਅੱਜ ਕਿੰਨਾ ਸਮਾਂ ਹੋ ਗਿਆ?
20-22 ਦਿਨਾਂ ਦਾ ਟੀਕਾ ਲੱਗਾ ਇਹਨੂੰ।
20-22 ਦਿਨਾਂ ਦਾ।
ਹਾਂਜੀ ਹਾਂਜੀ।
ਇਹਦੇ ਥੱਲੇ ਦੁੱਧ ਦੀ ਕੀ ਸਥਿਤੀ ਹੈ?
ਇਹ ਥੱਲੇ ਦੁੱਧ ਹੋਊਗਾ 5.5 ਹੋਵੇ, 6 ਹੋਵੇ, ਇਹਦੇ ਥੱਲੇ ਪੱਕਾ ਦੁੱਧ ਹੋਊਗਾ।
ਠੀਕ ਆ।
ਹਾਂਜੀ, ਬਾਕੀ ਚੋਣ ਚਾਣ ਐ ਠੰਡੀ ਧੀਰੀ, ਇਹ ਨਹੀਂ ਕੋਈ ਲੱਤ ਛੱਡ ਕਰੂਗੀ, ਐ ਠੰਡੀ ਠੰਡੀ ਆਹ ਦੇ ਚਵਾਲਾ ਥਾਣਿਆਂ ਦਾ।
ਠੀਕ ਆ।
ਹਾਂਜੀ।
ਲਓ ਜੀ, ਇਹਦੇ ਥੱਲੇ ਵੀ ਕੋਈ 5.5 6 ਕਿਲੋ ਦੁੱਧ ਆ, ਠੀਕ ਆ। ਇਹ ਸੂਈ ਵੈਸੇ ਹੁਣ ਸੂਆ ਤਕਰੀਬਨ ਪਹਿਲਾ ਸੂਆ ਪਲੂਣੀ ਹੋ ਗਈ।
ਹਾਂ, ਪਲੂਣੀ ਆ। ਬਾਕੀ ਨਾ ਮਾੜਾ ਜਿਹਾ ਪੈਰ ਦੱਬਦੀ ਅਗਲੇ ਨਾ ਪੱਕੇ ਥਾਂ ਦੇ ਕਰਕੇ।
ਅਗਲਾ ਹਨਾ?
ਹਾਂ, ਆਵੇ ਨਾ ਪੱਕੇ ਥਾਂ ਕਰਕੇ ਦੱਬਦੀ ਆ ਪੈਰ।
ਹਾਂ।
ਛੱਡੀ ਛੱਡੀ।
ਲਓ ਜੀ, ਕਰੋ ਚੈੱਕ, ਠੀਕ ਆ ਜੀ। ਸੋ ਤੋਕੜ ਨਾਗਾ, ਅੱਗੇ ਵੇਰਵਾ ਜਿਵੇਂ ਦੋਸਤੋ ਪਿੱਛੋਂ ਪਾਇਆ ਆਇਆ ਉਵੇਂ ਤੁਹਾਨੂੰ ਬਿਲਕੁਲ ਪਾਈ ਜਾਂਦੇ ਪਏ ਆ, ਠੀਕ ਆ ਜੀ। ਇਹਨੂੰ ਵੀ 22 23, 22 23 ਦਿਨ ਦਾ ਵੇਰਵਾ ਹੀ ਆ।
ਹਾਂਜੀ ਹਾਂਜੀ, 22 23 ਦਿਨਾਂ ਦਾ।
ਠੀਕ ਆ ਵੀ। ਲਓ ਜੀ, 22 13, 22 23 ਦਿਨਾਂ ਦੀ ਇਹ ਬਣੀ ਸੌਰੀ ਆ ਤੇ ਦੁੱਧ ਤਕਰੀਬਨ 5.5 6 ਕਿਲੋ ਆ, ਠੀਕ ਆ। ਥਣਾਂ ਥੁਣਾਂ ਦੇ ਵਿੱਚ ਕੋਈ ਡਿਫੈਕਟ ਦੂਜਾ
ਕੋਈ ਛੱਟਾ, ਕੋਈ ਥਣ ਘੱਟ ਵੱਧ ਨਹੀਂ ਹੋਊਗਾ ਵੈਸੇ।
ਚਲੋ ਜੀ।
ਬਾਕੀ ਜੇ ਕੋਈ ਫਾਲਟ ਹੋਊ ਤਾਂ ਪਹਿਲਾਂ ਦੱਸਾਂਗੇ। ਨਾ ਡਰ, ਨਾ ਡਰ, ਹਟ। ਬਾਕੀ ਠੰਡੀ ਠੰਡੀ ਬੜੀ ਹੈ। ਨਾ ਡਰ, ਨਾ ਡਰ, ਨਾ ਡਰ।
ਠੀਕ ਆ। ਸੁਖਦੇਵ, ਇਹਦੀ ਕੀ ਮੰਗ?
ਇਹਦਾ ਵੀਰ ਜੀ ਭਾਵੇਂ ਮੁੱਲ 15 16 ਕਰੀਏ, ਜੈਸ ਨੋ 13,000 ਦੀ ਦੇ ਦਾਂਗੇ।
13,000 ਦੀ।
ਹਾਂਜੀ।
ਲਓ ਵੀ ਠੀਕ ਆ ਜੀ। ਸੋ 13 14 15, 15 14 ਤੇ 13 ਦੇ ਘਰ ਦੇ ਵਿੱਚ ਦੋਸਤੋ ਦੋਵੇਂ ਜਿਹੜੀਆਂ ਤੋਕੜ ਵਹਿੜਾਂ ਨੇ, ਸੋ ਬਣੀਆਂ ਸੌਰੀਆਂ ਨੇ। ਜੋ ਪਿੱਛੋਂ ਵੇਰਵਾ ਆਪਾਂ ਫੇਰ ਸਾਰੇ ਭਰਾਵਾਂ ਨੂੰ ਕਹਿੰਦੇ ਆ, ਠੀਕ ਆ ਜੀ, ਜਿੰਨਾ ਕੁ ਦੁੱਧ ਥੱਲੇ ਇਹਨਾਂ ਤੇ ਦੱਸਿਆ ਉਸ ਹਿਸਾਬ ਨਾਲ ਤੁਸੀਂ ਸੌਦਾ ਕਰਿਓ। ਨਿਕਲ ਆਉਂਦੀ ਹੈ ਕਿਸੇ ਭਰਾ ਦੀ ਕਿਸਮਤ ਆ।
ਕਿਸਮਤ।
ਠੀਕ ਆ ਜੀ। ਤੇ ਇੱਕ ਵੱਛੀ ਤੁਹਾਨੂੰ ਦਿਖਾਉਣੇ ਤੇ ਅਫਸਰ ਟੀਕਾ ਇਹਨੇ ਕਰਮਾਂ ਵਾਲੀ ਨੇ ਲਿਆ।
ਪਲੂਣ ਵੱਛੀ ਆ।
ਇਹਨੂੰ ਆਪਣੇ ਕੋਲ ਹੀ ਲਿਆ ਟੀਕਾ ਕਿ
ਇਹ ਆਪਾਂ ਟੀਕਾ ਆਪ ਭਰਾਇਆ ਹੱਥੀਂ।
ਆਪਾਂ ਭਰਾਇਆ ਜੀ, ਕਿੰਨੇ ਕੁ ਦਿਨ ਹੋ ਗਏ?
ਬਾਹਰ ਹੋ ਗਏ ਵੱਛੀ ਨੂੰ ਤਾਂ।
ਮਹੀਨੇ ਤੋਂ ਬਾਹਰ ਹੋ ਗਿਆ
ਹਾਂਜੀ ਹਾਂਜੀ, ਇਹ ਮੇਰੇ ਹਿਸਾਬ ਨਾਲ 35 ਹੋ ਗਈ, ਹੁਣ 36 ਹੋਏ ਨੇ, 40 ਦਿਨਾਂ ਦੇ ਅੰਦਰ ਆ।
ਮੂੰਹ ਦੰਦੀ ਹੈਗੀ ਆ, ਦੰਦਾਂ ਕੀ ਹੈ?
ਦੋ ਦੰਦ ਵੱਛੀ।
ਦੋਂਦੀ ਹੈ?
ਦੋਂਦੀ ਦੋਂਦੀ।
ਕਨਫਰਮ ਹੈ? ਬਾਕੀ ਦਿਖਾ ਦਾਂਗੇ ਆਪਾਂ। ਚਲੋ ਲਓ ਵੀ, ਇਹ ਦੋ ਦੰਦ ਜਿਹੜੀ ਵੱਛੀ ਤੁਹਾਨੂੰ ਦਿਖਾ ਦਿੰਦੇ ਆ, ਠੀਕ ਹੈ ਜੀ। ਕੱਦ ਹਾਈਟ ਦੀ ਪੂਰੀ ਆ। ਬਾਕੀ ਰੰਗ ਫੈਸ਼ਨ ਵੇਖੋ ਤੁਸੀਂ ਵੱਛੀ ਦਾ।
ਬਾਕੀ ਰੰਗ ਫੈਸ਼ਨ, ਬਾਕੀ ਯਾਦ ਨਾ ਹਲਾ ਉਹ ਚੌਕ ਦੇ ਦੰਦ ਪੁੱਟਣ ਦੀ ਵੱਛੀ।
ਲੈ ਵੀ, ਆਹ ਕਰੋ ਚੈੱਕ।
ਉਹ ਬਿਮਾਰੀ।
ਠੀਕ ਆ, ਚੌਕ ਦੇ ਸਕਦੇ ਬਰਾਬਰ ਕਰ ਗਈ।
ਹਾਂਜੀ ਹਾਂਜੀ।
ਹਾਂ, ਲਓ ਜੀ, ਕੱਦ ਕੁੱਦ ਵੱਛੀ ਦਾ ਬਹੁਤ ਵਧੀਆ, ਠੀਕ ਆ ਜੀ। ਸੋ ਵੱਡੀ ਹਾਈਟ ਕੱਦ ਦੇ ਵਿੱਚ ਆ। ਬਾਕੀ ਚਲੋ ਹਜੇ ਉਮਰ ਦੇ ਹਿਸਾਬ ਨਾਲ ਹੋਰ ਵੀ ਵਧੂਗੀ ਕਰਮਾਂ ਵਾਲੀ ਜਵਾਨ ਹੁੰਦੇ ਤੱਕ।
ਬਾਕੀ ਕੋਈ ਫੋਟ ਛਾਂਗ ਨਹੀਂ ਹੈਗੀ ਵਹਿੜ ਦੇ, ਐ ਉਹੋ ਜਿਹੀ ਨਹੀਂ ਕਦੇ ਸ਼ੋ ਕਰਨੀ ਆ। ਦੋ ਲਾਲ ਚੰਗੀ ਵੱਛੀ ਦੀ।
ਹਾਂ।
ਮਹੀਨਾ ਹੋ ਗਿਆ, ਮਹੀਨਾ ਸੁਖਦੇਵ?
ਹਾਂਜੀ, ਨਹੀਂ, ਇਹ 35 36 ਦਿਨਾਂ ਦੀ।
35 36 ਦਿਨਾਂ ਦੀ।
ਹਾਂਜੀ, ਹਾਂਜੀ।
ਲਓ ਜੀ, ਠੀਕ ਆ ਜੀ। ਸੋ 35 36 ਦਿਨਾਂ ਦੀ ਜਿਹੜੀ ਦੋਸਤੋ AI ਹੋਈ ਹੈ ਇਹਨੂੰ, ਤੇ ਵੱਛੀ ਨਿਕਲ ਸਕਦੀ ਹੈ। ਬਾਕੀ ਬਹੁਤ ਸੋਹਣੀ ਨਵਾਂ ਪਸ਼ੂ ਆ, ਚੌਗੀ ਆ ਮੂੰਹੋਂ ਤੋਂ ਦੰਦੀ, ਠੀਕ ਆ ਜੀ। ਸੋ ਕਨਫਰਮ ਕਰਾਤੀ ਹੈ, ਸਾਈਡਾਂ ਦੇ ਦੋ ਦੋ ਦੰਦ ਖੜੇ ਆ ਛੇਕ ਦੇ ਤੇ ਕੰਨੀਆਂ ਖਲੋਤੀਆਂ ਨੇ। ਬਾਕੀ ਰੰਗ ਪ੍ਰਿੰਟ ਬਹੁਤ ਸੋਹਣਾ, ਫੈਸ਼ਨ ਵੱਛੀ ਦਾ ਚੰਗਾ, ਠੀਕ ਆ।
ਨਸਲ ਵਾਲੀ ਆ ਰੰਗ ਪ੍ਰਿੰਟ ਚੰਗਾ, ਬਾਕੀ ਜਾਤ ਨਸਲ ਵੀ ਚੰਗੀ ਆ।
ਹਾਂ, ਨਸਲ ਜਾਤ ਚੰਗੀ ਹੈ।
ਹਾਂਜੀ, ਬਾਕੀ ਵੀਰ ਕੋਈ ਸਾਂਭ ਲਵੇ ਨਾ, ਕੱਟੇ ਕੱਟੀਆਂ ਸਾਂਭਣ ਨੂੰ ਬਹੁਤ ਜ਼ਿਆਦਾ ਚੰਗੀ ਆ।
ਹਾਂ ਹਾਂ, ਬਿਲਕੁਲ।
60-65 ਹਜ਼ਾਰ ਦੀ ਵਹਿੜ ਬਣ ਜਾਣੀ ਜਿੱਦਾਂ ਤਿਆਰ ਹੋ ਗਈ।
ਬਿਲਕੁਲ ਜੀ, ਬਿਲਕੁਲ। ਨਹੀਂ, ਵੱਛੀ ਚੰਗੀ ਬਣ ਜਾਣੀ ਹੈ, ਬਾਕੀ ਛੋਟਾ ਜਿਹਾ ਕੰਨ, ਬਾਕੀ ਚੰਗੀ ਹੈ।
ਬਾਕੀ ਬਰੀਡ ਵਾਲੀ ਆ। ਹਾਂਜੀ।
ਇਹ ਸੁਖਦੇਵ ਕੀ ਮੁੱਲ ਇਹਦਾ?
ਇਹ ਜੈਸ ਨੋ 14,000 ਦੀ ਦੇਣੀ, ਮੁੱਲ ਕਰਨ ਜੋ ਮਰਜ਼ੀ ਕਰੀ।
14 ਦੀ?
ਹਾਂਜੀ।
ਠੀਕ ਆ।
ਜਿੱਦਣ ਵੱਛੀ ਚੈੱਕ ਪਾਸ ਹੋ ਗਈ, ਉਦੋਂ ਭਾਵੇਂ ਜਿੰਨੇ ਮਰਜ਼ੀ ਵੇਚ।
ਬਿਲਕੁਲ ਬਿਲਕੁਲ।
ਹਾਂਜੀ ਯਾਰ।
ਲਓ ਵੀ 4 ਦਿਨ ਦਾ ਦੋਸਤੋ ਇਹ ਵੱਛੀ ਆ ਤੇ ਬਾਕੀ AI ਇਹਨੂੰ ਹੋਈ ਆ ਕਰਮਾਂ ਵਾਲੀ ਨੂੰ, 35 36 ਦਿਨਾਂ ਦੀ ਬਣੀ ਸੌਰੀ ਆ। ਤੇ ਥਣ ਚਾਰ ਆ, ਕੋਈ ਪੋੜ ਚਾਕ ਨਹੀਂ ਗੀ, ਐਕਸਟਰਾ ਕੋਈ ਬੱਚਾ ਨਹੀਂ ਨਾਲ ਲੱਗਾ, ਠੀਕ ਆ ਜੀ। ਚਾਰੇ ਥਣ ਆ, ਬਹੁਤ ਸੋਹਣਾ ਰੰਗ, ਮੋਟੇ ਡੱਬ ਨੇ। ਬਾਕੀ ਵੱਛੀ ਤੁਹਾਨੂੰ ਪਸੰਦ ਆ ਜਾਊਗੀ। ਸੋ ਮੁੱਲ ਕੁਛ ਵੀ ਨਹੀਂਗਾ, ਠੀਕ ਆ ਜੀ। ਵੈਸੇ ਚਲੋ 25 25 ਭਾਵੇਂ 27 27 ਹਜ਼ਾਰ ਹੀ ਮੁੱਲ ਕੋਈ ਵੀਰ ਕਰੀ ਜਾਣ, ਇਹ ਤੁਹਾਨੂੰ ਅੱਜ 15,000 ਦੀ ਤੇ 15,000 ਦੇ ਵਿੱਚੋਂ ਛੋਟ ਛੱਪਾ ਹੋ ਜਾਊਗਾ। ਇਹ ਅੱਜ ਸੁਖਦੇਵ ਦੇ ਕੋਲੇ ਮਾਲ ਆ, ਠੀਕ ਆ ਜੀ, ਜਿਹਦੇ ਵਿੱਚੋਂ ਇੱਕ ਤਾਜੀ ਸੂਈ ਆ ਵੱਛੀ ਜਿਹੜੀ ਆਪਾਂ ਤੁਹਾਨੂੰ ਦਿਖਾਈ ਆ ਪਹਿਲੇ ਨੰਬਰ ਤੇ। ਬਾਕੀ ਮਾਲ ਜਿਹੜਾ ਤੋਕੜ ਮਾਲ ਆ, ਠੀਕ ਆ ਜੀ। ਟੀਕੇ AI ਜ਼ਰੂਰ ਹੋਈ ਇਹਨਾਂ ਪਸ਼ੂਆਂ ਨੂੰ, ਸੋ ਨਿਕਲ ਆਉਂਦੇ ਗਾਂਹ ਕਿਸੇ ਭਰਾ ਦਾ ਲੱਕ। ਤੇ ਇੱਕ ਸੁਖਦੇਵ ਸਿੰਘ ਆਪਣਾ ਨੰਬਰ ਕਰ ਦਈਏ ਫਿਰ ਸਾਂਝਾ।
73475।
ਹਾਂਜੀ।
86522।
ਠੀਕ ਹੈ ਜੀ।
ਹਾਂਜੀ, ਬਾਕੀ ਮੇਰਾ ਵੀਰ ਭਰਾ ਆਵੇ, ਚੋ ਕੇ ਆਪਦੀ ਦੋ ਡੰਗ ਚੋ ਕੇ ਤਸੱਲੀ ਕਰਕੇ ਖੜੇ।
ਹਾਂ।
ਕਿਉਂ ਮੁੜ ਕੇ ਜਿਹੜਾ ਕਿਸੇ ਨੂੰ ਉਲਾਂਭਾ ਦੇਣਾ, ਉਹ ਮਾੜੀ ਗੱਲ ਆ, ਥੋੜੇ ਪੈਸੇ ਲਾਉਣੇ, ਬਹੁਤੇ ਲਾਉਣੇ ਆ, ਬਸ, ਬਸ। ਤਸੱਲੀ ਕਰਕੇ ਖੜੇ ਮੇਰਾ ਵੀਰ ਭਰਾ।
ਬਿਲਕੁਲ ਬਿਲਕੁਲ।
ਹਾਂਜੀ।
ਹਰੇਕ ਵਾਰ ਬਾਈ ਆਪਾਂ ਸੁਖਦੇਵ ਕਹਿੰਦੇ ਆ ਸਾਰੇ ਭਰਾਵਾਂ ਨੂੰ।
ਹਾਂਜੀ, ਹਾਂਜੀ।
ਚਲੋ ਬਾਕੀ ਇੱਛਾ ਹੁੰਦੀ ਕਿਸੇ ਦੀ ਵੀ, ਚਲੋ ਕਈ ਵਾਰ ਹੁੰਦਾ ਨਾ ਵੀ ਯਾਰ ਆਨਲਾਈਨ ਚੀਜ਼ ਮੰਗਾਉਣ ਡਿਆ ਵੀ ਨਹੀਂ ਆਇਆ ਜਾਂਦਾ ਕਿ ਜੋ ਦੱਸਣ ਡਿਆ ਬੰਦਾ ਸਹੀ ਹੋਊਗਾ।
ਹਾਂਜੀ, ਹਾਂਜੀ।
ਤੇ ਉਹ ਵੀ ਆਪਾਂ ਬਿਲਕੁਲ ਜੋ ਹੈਗਾ ਥੱਲੇ ਦੱਸ ਕੇ ਅਗਲੇ ਨੂੰ ਆਖੀਏ
ਬਾਕੀ ਸੰਧੂ ਸਾਹਿਬ ਤੁਹਾਨੂੰ ਪਤਾ ਪੈਸਾ ਬੜਾ ਔਖਾ ਬਣਦਾ, ਕਿਸੇ ਨੇ ਥੋੜੇ ਲਾਉਣੇ, ਕਿਸੇ ਨੇ ਬਹੁਤੇ ਲਾਉਣੇ, ਪਤਾ ਕਿੱਦਾਂ ਲਾਉਣੇ ਵਕਤ ਨਾਲ।
ਬਸ, ਬਸ, ਬਸ।
ਹਾਂਜੀ, ਬਾਕੀ ਆਪਦਾ ਵੀਰ ਕੋਈ ਪਰਖ ਕਰਕੇ ਖੜੇ।
ਬਿਲਕੁਲ।
ਇਹੋ ਗੱਲ ਆ ਨਾ ਵੀਰੇ।
ਲਓ ਵੀ ਅੱਜ ਇਹ ਅੱਜ ਨਗ ਸੀ ਕਿ ਕਿਸਾਨ ਵੀਰੋ, ਬਿਲਕੁਲ ਛੋਟੇ ਛੋਟੇ ਜਾਇਜ਼ ਜਾਇਜ਼ ਰੇਟ ਆ, ਠੀਕ ਆ ਜੀ। ਜਿਹੜੇ ਭਰਾ ਨੇ ਤਕਰੀਬਨ ਕੋਈ ਘਰ ਦਾ ਡੰਗਾ, ਕੋਈ ਚਾਹ ਪਾਣੀ ਦਾ ਸਾਰਨਾ, 5-5, 7-7 ਕਿਲੋ ਵਾਲੀਆਂ ਵਹਿੜਾਂ ਵੀ ਤੁਹਾਨੂੰ ਦਿਖਾਈਆਂ ਨੇ, ਜਿਨ੍ਹਾਂ ਥੱਲੇ 5-6-6 ਕਿਲੋ ਦੁੱਧ ਆ ਤੇ ਤੋਕੜਾਂ ਨੇ ਅੱਗੇ ਬਣੀਆਂ ਸੌਰੀਆਂ ਨੇ, ਠੀਕ ਆ ਜੀ। ਤੇ ਇਹ ਅੱਜ ਪਸ਼ੂ ਸੀ, ਨੰਬਰ ਸਕਰੀਨ ਤੇ ਚੱਲਣ ਡਏ ਆ, ਗੱਲ ਕਰੋ, ਠੀਕ ਆ ਜੀ, ਤੇ ਸੌਦਾ ਕਰੋ। ਸੋ ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।